ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab now TV U S A ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦਲਜੀਤ ਸਿੰਘ। ਇਸ ਵੇਲੇ ਅ, ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨਾਂ ਤੇ ਮੌਜੂਦ ਹਾਂ। ਤਸਵੀਰਾਂ ਮੇਲੇ ਦੀ ਰੌਣਕ ਦੀਆਂ ਵੇਖ ਰਹੇ ਹੋਗੇ ਤੁਸੀਂ ਅਤੇ ਇੱਕ ਅਨੋਖੇ ਲੰਗਰ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ। ਜੀ ਹਾਂ, ਦਸਤਾਰਾਂ ਦਾ ਲੰਗਰ ਜਿਹੜਾ ਇੱਥੇ ਨੌਜਵਾਨਾਂ ਦੇ ਵੱਲੋਂ ਲਗਾਇਆ ਗਿਆ ਹੈ। ਜੀ ਹਾਂ, ਇਹ ਲੰਗਰ ਦੱਸ ਦਈਏ ਕਿ ਵਿਸਾਖੀ ਦੇ ਉੱਪਰ ਵੀ ਅਤੇ ਹੋਰ ਵੀ ਧਾਰਮਿਕ ਮੇਲਿਆਂ ਦੇ ਉੱਪਰ ਨੌਜਵਾਨਾਂ ਵੱਲੋਂ ਚਲਾਇਆ ਜਾਂਦਾ। ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ, ਗੱਲਬਾਤ ਕਰਦੇ ਆ, ਪਰ ਫਿਲਹਾਲ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅ, ਅਨੇਕ ਪ੍ਰਕਾਰ ਦੇ ਲੰਗਰ ਜਿਹੜੇ ਆ ਸੰਗਤ ਗੁਰੂ ਘਰ ਦੇ ਵਿੱਚ ਆ ਕੇ ਛਕਦੀ ਹੈ, ਲੇਕਿਨ ਆ ਜਿਹੜਾ ਲੰਗਰ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ, ਇਹਦੇ ਬਾਰੇ ਮਹਾਰਾਜ ਦਾ ਉਸ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਜਿਹੜੀ ਤੁਸੀਂ ਸ਼ੁਰੂਆਤ ਕੀਤੀ ਅਤੇ ਅੱਜ ਇਹਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ, ਕੀ ਕਹਿਣਾ ਚਾਹੁੰਦੇ?
ਅੱਜ ਜੀ ਅੱਜ ਦੇ ਦਿਨ ਧੰਨ ਧੰਨ ਬਾਬਾ ਬੁੱਢਾ ਕੀ ਹੁੰਦਾ ਯਾਰ, ਲੈ। ਇੱਕ ਮਿੰਟ ਰੁਕ ਜਾਓ ਨਾ, ਇੱਕ ਮਿੰਟ ਰੁਕ।
ਤਾਂ ਵੀਰ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਕਿੱਥੇ ਕਿੱਥੇ ਉਪਰਾਲਾ ਜਿਹੜਾ ਕੀਤਾ ਜਾਂਦਾ ਹੈ, ਹੋਰ ਵੀ ਮੇਲਿਆਂ ਦੇ ਵਿੱਚ ਕਿੰਨੇ ਕੁ ਅੱਜ ਨੌਜਵਾਨ ਇੱਥੇ ਪਹੁੰਚ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਸੰਤਾਨ ਤੇ ਮੇਲੇ ਦੀ ਖੁਸ਼ੀ ਵਿੱਚ ਦਸਤਾਰਾਂ ਦਾ ਲੰਗਰ ਲਾਇਆ ਗਿਆ ਹੈ। ਇਹ ਮੁਹਿੰਮ ਆਪਣੇ ਸਰਬਜੀਤ ਸਿੰਘ ਝਿੰਜਰ ਪੰਜਾਬ ਦੇ ਪ੍ਰਧਾਨ, ਉਹਨਾਂ ਨੇ ਤੋਰੀ ਸੀ ਤੇ ਇਹ ਸਾਡਾ ਅੱਠਵਾਂ ਸਥਾਨ ਹੈਗਾ ਜੀ। ਪਹਿਲਾਂ ਚੋਹਲਾ ਸਾਹਿਬ, ਡੇਰਾ ਸਾਹਿਬ, ਖਡੂਰ ਸਾਹਿਬ ਤੇ ਆਪਣੇ ਤਰਨਤਾਰਨ, ਹੋਰ ਵੀ ਬੜੇ ਸਥਾਨਾਂ ਤੇ ਇਤਿਹਾਸਕ ਮੇਲਿਆਂ ਤੇ ਆਪਾਂ ਇਹ ਲੰਗਰ ਲਾਇਆ ਵਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਲੰਗਰ ਬੜਾ ਹੀ ਚੜ੍ਹਦੀ ਕਲਾ ਨਾਲ ਚੱਲ ਰਿਹਾ ਜੀ। ਬੜੀ ਹੀ ਸੰਗਤ ਸਾਨੂੰ ਹੌਸਲਾ ਵਧਾਈ ਦੇ ਰਹੀ ਆ ਤੇ ਚੜ੍ਹਦੀ ਕਲਾ ਹੋ ਰਹੀ ਆ ਜੀ।
ਸੋ ਪ੍ਰਧਾਨ ਜੀ ਵੀ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਨੌਜਵਾਨ ਵੀਰ ਨਾਲ ਸਾਥ ਦੇ ਰਹੇ ਆ ਅਤੇ ਬੜਾ ਵਧੀਆ ਨਾਮ ਹੈ ਮੇਰੀ ਦਸਤਾਰ ਮੇਰੀ ਸ਼ਾਨ, ਆਓ ਦਸਤਾਰ ਸਜਾਈਏ। ਕਿੰਨੇ ਕੁ ਨੌਜਵਾਨ ਸਵੇਰ ਦੇ ਦਸਤਾਰ ਸਜਾ ਚੁੱਕੇ? ਪਹਿਲਾਂ ਆਪਣੇ ਬਾਰੇ ਦੱਸਿਓ, ਫਿਰ ਇਸ ਲੰਗਰ ਬਾਰੇ ਦੱਸਿਓ।
ਅੱਜ ਜੀ ਸਾਡੀ ਪੂਰੀ ਯੂਥ ਅਕਾਲੀ ਦਲ ਦੀ ਸਮੁੱਚੀ ਟੀਮ ਜ਼ਿਲ੍ਹਾ ਤਰਨਤਾਰਨ ਦੀ ਅੱਜ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਪਵਿੱਤਰ ਸਥਾਨ ਤੇ ਪਵਿੱਤਰ ਦਿਹਾੜੇ ਤੇ, ਜੋ ਕਿ ਹਰ ਸਾਲ ਦੀ ਤਰ੍ਹਾਂ ਸੰਗਤ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਬੜੀ ਧੂਮ-ਧਾਮ ਨਾਲ ਇਹ ਦਿਨ ਮਨਾਇਆ ਜਾਂਦਾ ਬਾਬਾ ਬਾ- ਬਾਬਾ ਬੁੱਢਾ ਸਾਹਿਬ ਦਾ, ਕਿਉਂਕਿ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਨੂੰ ਸੰਗਤ ਵੱਲੋਂ ਕਿਹਾ ਗਿਆ ਵਾ, ਕਿਉਂਕਿ ਜਿਹੜਾ ਵੀ ਜੋੜਾ ਅਹ, ਨਵੇਂ ਜੋੜਾ ਸ਼ਾਦੀ ਵਿਆਹ ਕਰਾਉਂਦਾ ਵਾ ਤੇ ਉਹ ਇੱਥੇ ਆ ਕੇ ਗੁਰੂ ਦੇ ਗੁਰੂ ਦਾ ਆਸ਼ੀਰਵਾਦ ਲੈਂਦਾ।
ਜੀ ਜੀ ਜੀ
ਤੇ ਉਹਦੇ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਅਹ, ਬਾਬਾ ਬੁੱਢਾ ਸਾਹਿਬ ਦਾ ਦਿਨ ਮਨਾਇਆ ਜਾਂਦਾ। ਪਹਿਲਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਇਸ ਦਿਹਾੜੇ ਤੇ। ਤੇ ਅਸੀਂ ਅੱਜ ਮੇਰੀ ਦਸਤਾਰ ਮੇਰੀ ਸ਼ਾਨ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਜਦੋਂ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਨੂੰ ਲਾਇਆ ਗਿਆ, ਉਦੋਂ ਦੀ ਮੁਹਿੰਮ ਉਦੋਂ ਦੀ ਮੁਹਿੰਮ ਚੱਲ ਰਹੀ ਆ ਮੇਰੀ ਦਸਤਾਰ ਮੇਰੀ ਸ਼ਾਨ। ਤੇ ਅਸੀਂ ਅੱਜ ਸੱਤਵਾਂ ਅੱਠਵਾਂ ਪੜਾਅ ਆ ਜਿਹੜਾ ਅੱਜ ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਧਰਤੀ ਤੇ ਅੱਜ ਲਗਾਇਆ ਗਿਆ ਵਾ। ਤੇ ਤੁਸੀਂ ਦੇਖ ਸਕਦੇ ਹੋ ਤਕਰੀਬਨ ਸੱਤਰ ਤੋਂ ਅੱਸੀ ਜਿਹੜੇ ਆਪਣੇ ਆਪਣੇ ਨੌਜਵਾਨ ਵੀਰ ਆ, ਜਿਨ੍ਹਾਂ ਨੇ ਕਈਆਂ ਨੇ ਦਾੜੇ ਪ੍ਰਕਾਸ਼ ਨਹੀਂ ਕੀਤੇ, ਕਈਆਂ ਨੇ ਕੇਸ ਨਹੀਂ ਰੱਖ- ਕੇਸ ਨਹੀਂ ਰੱਖੇ ਹੋਏ, ਤੇ ਉਹਨਾਂ ਨੂੰ ਅੱਜ ਅਸੀਂ ਦਸਤਾਰਾਂ ਸਜਾ ਕੇ ਗੁਰੂ ਵਾਲੇ ਬਣਾ ਰਹੇ ਆ। ਉਹਨਾਂ ਨੂੰ ਆਖੀਦਾ ਡੇਲੀ ਤੁਸੀਂ ਦਸਤਾਰ ਸਜਾਉਣੀ, ਕਿਉਂਕਿ ਇਹ ਦਸਤਾਰ ਵਾਸਤੇ ਗੁਰੂ ਪਾਤਸ਼ਾਹ ਨੇ, ਮਹਾਰਾਜ ਨੇ ਸਾਰਾ ਪਰਿਵਾਰ ਵਾ ਸਾਰਾ ਪਰਿਵਾਰ ਵਾਰਤਾ ਆਪਣੇ ਤੇ ਇਹ ਦਸਤਾਰ ਵਾਸਤੇ। ਅੱਜ ਪਿੱਛੇ ਕੀ ਹੁੰਦਾ ਸੀ, ਮਹਾਰਾਜੇ ਰਾਜੇ ਦਸਤਾਰ ਬੰਨ੍ਹਦੇ ਹੁੰਦੇ ਸੀ ਤੇ ਕਹਿਣਾ ਇਹ ਦਸਤਾਰ ਸਰਦਾਰ ਆ ਜੀ, ਤੇ ਸਾਨੂੰ ਮਹਾਰਾਜ ਨੇ ਹਰ ਇੱਕ ਨੂੰ ਸਰਦਾਰ ਬਣਾਤਾ ਜੀ, ਹਰ ਇੱਕ ਨੂੰ ਸਾਨੂੰ ਤਾਜ ਦੇਤਾ ਜੀ। ਤੇ ਆਪਾਂ ਇਸ ਦਸਤਾਰ ਜ਼ਰੂਰ ਸਜਾਈਏ, ਭਾਵੇਂ ਕਿਸੇ ਨੇ ਨਹੀਂ ਵੀ ਕੇਸ ਰੱਖੇ, ਪਰ ਦਸਤਾਰ ਤੇ ਆਪਾਂ ਜ਼ਰੂਰ ਸਜਾਈਏ ਨਾ, ਕਿਉਂਕਿ ਗੁਰੂ ਗੁਰੂ ਵਾਲੇ ਤੇ ਫੇਰ ਹੀ ਦੂਰੋਂ ਪਤਾ ਲੱਗੂਗਾ ਨਾ ਸਰਦਾਰ ਆ ਰਿਹਾ ਤੇ ਗੁਰੂ ਗੋਬਿੰਦ ਸਿੰਘ ਦਾ ਬੱਚਾ ਆ ਰਿਹਾ। ਤੇ ਅਸੀਂ ਕਹਿੰਦੇ ਆ ਜਿਨ੍ਹਾਂ ਨੇ ਅਹ, ਮਤਲਬ ਦਾੜੇ ਪ੍ਰਕਾਸ਼ ਕੀਤੇ ਹੋਏ ਆ, ਕੇਸ ਵੀ ਰੱਖੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਤੁਸੀਂ ਗੁਰੂ ਵਾਲੇ ਬਣੋ, ਅੰਮ੍ਰਿਤ ਦੀ ਦਾਤ ਬਖਸ਼ੋ। ਅੱਜ ਬੜਾ ਪਵਿੱਤਰ ਦਿਹਾੜਾ ਵਾ ਬਾਬਾ ਬੁੱਢਾ ਸਾਹਿਬ ਦਾ, ਤੇ ਇਸੇ ਹਿਸਾਬ ਨਾਲ ਅਸੀਂ ਅੱਜ ਜਿਹੜੀ ਸੰਗਤ ਆ ਸਾਰੀ ਗੁਰੂ ਨਾਨਕ ਲੇਵਾ ਸੰਗਤ ਵੱਲੋਂ ਅੱਜ ਲੰਗਰ ਲਾਇਆ ਗਿਆ ਜੀ।
ਕੀ ਸੁਨੇਹਾ ਸੰਗਤ ਨੂੰ ਵੀ, ਨੌਜਵਾਨਾਂ ਨੂੰ ਵੀ ਅਤੇ ਆਪਣੇ ਉੱਪਰ ਪ੍ਰਧਾਨਾਂ ਨੂੰ ਵੀ ਜਿਹੜੇ ਤੁਹਾਡੇ ਨਾਲ ਸਾਥ ਦੇ ਰਹੇ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਮੁਸ਼ਕਲ ਆ ਰਹੀ ਹੈ, ਹੁੰਗਾਰਾ ਜ਼ਿਆਦਾ ਮਿਲ ਰਿਹਾ, ਹੋਰ ਵੀ ਨੌਜਵਾਨ ਆ ਕੇ ਹੋਰ ਵੀ ਇੱਥੇ ਪੱਗ ਦਾ ਕੱਪੜਾ ਲਿਆ ਕੇ ਸੇਵਾ ਕੀਤੀ ਜਾਵੇ?
ਬਿਲਕੁਲ ਜੀ, ਸਾਡੇ ਤੋਂ ਨਾ ਪ੍ਰਬੰਧ ਅਸੀਂ ਜਿੰਨਾ ਕਰਨਾ ਚਾਹੀਦਾ ਸਾਡੇ ਤੋਂ ਤਾਂ ਪ੍ਰਬੰਧ ਨਹੀਂ ਹੋ ਸਕਿਆ। ਅਸੀਂ ਮਾਫੀ ਮੰਗਦੇ ਸੰਗਤ ਤੋਂ, ਕਿਉਂਕਿ ਸੰਗਤ ਜ਼ਿਆਦੀ ਸੀ ਤੇ ਸਾਡੇ ਤੋਂ ਇੰਨਾ ਜਿੰਨਾ ਸੰਯੋਗ ਦੇਣਾ ਚਾਹੀਦਾ ਉਹਨਾਂ ਨਹੀਂ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਇੱਕ ਨੂੰ ਦਸਤਾਰ ਜ਼ਰੂਰ ਸਜਾ ਕੇ ਦਿੱਤੀ ਜਾਵੇ।
ਸੰਗਤ
ਮਾਵਾਂ ਜਿਹੜੀਆਂ ਸਾਡੀਆਂ ਨਾ, ਛੋਟੇ ਬੱਚੇ ਆ, ਕਈਆਂ ਬੱਚਿਆਂ ਨੇ ਤੁਸੀਂ ਯਕੀਨ ਕਰਨਾ ਕੇਸ ਕਟਾਏ ਹੋਏ ਆ। ਜਿੱਦਾਂ ਆਹ ਬੱਚੇ ਦੇਖ ਸਕਦੇ ਜੋ, ਕਈਆਂ ਨੇ ਕੇਸ ਕਟਾਏ, ਜਿੱਦਾਂ ਆਹ ਵੀਰਾ ਇਹਨੇ ਕੇਸ ਕਟਾਏ ਹੋਏ ਆ, ਇਹਦੀ ਮਾਂ ਕਹਿੰਦੀ ਇਹਨੂੰ ਦਸਤਾਰ ਸਜਾਓ।
ਅੱਛਾ ਜੀ।
ਅਸੀਂ ਉਹਨਾਂ ਨੂੰ ਇਹ ਕਿਹਾ ਤੁਸੀਂ ਇਹਨਾਂ ਨੂੰ ਦਿਲ ਇਹਨੂੰ ਜੂੜਾ ਕਰੋ, ਮੁੰਡੇ ਦੇ ਕੇਸ ਰੱਖੋ, ਇਹ ਮਾਂ ਪਿਓ ਦਾ ਫਰਜ਼ ਬਣਦਾ ਵਾ। ਇਹ ਚ ਬੱਚਾ ਰੋਂਦਾ ਜਾਂ ਨਹੀਂ ਰੋਂਦਾ ਉਹ ਬਾਅਦ ਦੀ ਗੱਲ ਆ। ਇਹਦੇ ਬੱਚੇ ਨੇ ਇਹਦੇ ਮਾਤਾ ਪਿਤਾ ਕਹਿੰਦੇ ਹਾਂ ਜੀ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ, ਇਹਦੇ ਕੇਸ ਰੱਖਾਂਗੇ। ਤੇ ਇਦਾਂ ਹੁਣ ਦਸਤਾਰ ਦੇ ਮੁੰਡੇ ਨੇ ਸਜਾਣੀ ਆ, ਤੇ ਅਸੀਂ ਇਹਨੂੰ ਬੇਨਤੀ ਕਰਦੇ ਆ ਤੂੰ ਡੇਲੀ ਦਸਤਾਰ ਸਜਾਉਣੀ, ਕਿਉਂਕਿ ਆਪਣਾ ਮਾਝੇ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ, ਹਨਾ ਜੀ। ਤੇ ਆਪਾਂ ਇਸ ਧਰਤੀ ਤੇ ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਸੁਨੇਹਾ ਦੇਣਾ, ਤੇ ਜੇ ਆਪਾਂ ਮਾਝੇ ਵਾਲੇ ਹੀ ਇਹ ਕੰਮ ਕਰਨ ਲੱਗ ਪਏ ਤੇ ਫਿਰ ਇਹ ਸਹੀ ਨਹੀਂ ਲੱਗਦਾ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਧੰਨਵਾਦ, ਧੰਨਵਾਦ।
ਸੋ ਧੰਨਵਾਦ ਜੀ। ਸੋ ਇੱਕ ਤਸਵੀਰ ਤੁਹਾਨੂੰ ਸੋਹਣੀ ਜਿਹੀ ਵਿਖਾ ਦਿੰਨੇ ਕਿ ਵੇਖੋ ਬਜ਼ੁਰਗ ਵੀ ਪਹੁੰਚੇ। ਕੋਈ ਨਹੀਂ, ਬੈਠੇ ਰਹੋ ਬਜ਼ੁਰਗੋ।
ਇੱਕ ਲੰਗਰ ਲੱਗਾ ਇੱਥੇ ਦਸਤਾਰਾਂ ਦਾ, ਤੁਸੀਂ ਵੀ ਪਹੁੰਚੇ ਹੋ ਅਤੇ ਕੀ ਮਨ ਦੇ ਭਾਵ ਨੇ ਅੱਜ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾਈ ਤੇ ਸਿਰ ਤੇ ਦਸਤਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਮਾਣ ਦੀ ਗੱਲ ਹੈ, ਸੰਗਤਾਂ ਸਿਰਫ ਆਪਣਾ ਕਰਨ ਡੀਆਂ ਨੇ, ਸੇਵਾ ਕਰਨ ਡੀਆਂ ਨੇ। ਬਾਬਾ ਬੁੱਢਾ ਸਾਹਿਬ ਆ ਕੇ ਬਹੁਤ ਸਿੱਖੀ ਦੀ ਸ਼ਾਨ ਹੈ ਪੱਗ ਜੋ ਹੈਗੀ ਹੈ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਵੀ ਬਣੇ ਰਹੋ ਸਾਡੇ ਨਾਲ। ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨਾਂ ਦੇ ਵੱਲੋਂ ਕਿੰਨਾ ਸੋਹਣਾ ਉਪਰਾਲਾ ਜਿਹੜਾ ਕੀਤਾ ਗਿਆ ਹੈ ਅਤੇ ਅ, ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਜੁੜ ਰਹੇ ਨੇ ਕਿ ਅ, ਦਸਤਾਰ ਜਿਹੜੀ ਸਿਰ ਦੇ ਉੱਪਰ ਅ, ਸਜਾਈ ਜਾਵੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ Daljit Singh, Punjab now T V U S A, Tarn Taran. ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਜੀ ਮੇਲੇ ਦਾ ਪਹੁੰਚੇ, ਜੇ ਭਾਵਨਾਵਾਂ ਕੀ ਨੇ, ਕੀ ਅਰਦਾਸ ਬੇਨਤੀ ਕੀਤੀ, ਇੱਥੇ ਅਕਾਲੀ ਦਲ ਦੇ ਵੱਲੋਂ ਲੰਗਰ ਵੀ ਲਗਾਇਆ ਗਿਆ ਦਸਤਾਰਾਂ ਦਾ, ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਤਾਂ ਸਮੂਹ ਸੰਗਤ ਨੂੰ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅਸੀਂ ਜਿਸ ਤਰ੍ਹਾਂ ਨਸ਼ਾ ਬਹੁਤ ਚੱਲ ਰਿਹਾ ਆ, ਉਹਦੇ ਕਰਕੇ ਅਸੀਂ ਅੱਜ ਜਿਹੜਾ ਵਾ ਯੂਥ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਆ ਤੇ ਲੋਕੀ ਜਿਹੜੇ ਆ ਯੰਗ ਜਿਹੜੇ ਮੁੰਡੇ ਆ ਸਾਰੇ ਜਿਹੜੇ ਆ ਬਹੁਤ ਉਤਸ਼ਾਹ ਨਾਲ ਆ ਰਹੇ ਨੇ ਕਿ ਅਸੀਂ ਗੁਰੂ ਦੇ ਸਿੱਖ ਬਣਨਾ ਆ ਜੀ।
ਜੀ ਜੀ।
ਤੇ ਅਸੀਂ ਇੱਥੇ ਆਏ ਆ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ। ਕੱਲ੍ਹ ਹੀ ਤੁਹਾਨੂੰ ਪਤਾ ਲ- ਸਾਨੂੰ ਲੱਗਾ ਹੈ ਕਿ ਗਿਆਰਾਂ ਤਰੀਕ ਨੂੰ ਇਲੈਕਸ਼ਨ ਆ, ਅਨਾਉਂਸ ਹੋ ਗਈ ਆ ਇਲੈਕਸ਼ਨ, ਤੇ ਵਾਹਿਗੁਰੂ ਅੱਗੇ ਅਰਦਾਸ ਕਰਨ ਆਏ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਵੇ।
ਤੇ ਜਿਵੇਂ ਵੱਡੀ ਗਿਣਤੀ ਸੰਗਤ ਵੀ ਪਹੁੰਚੀ ਹੈ, ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ ਹੈ ਤੇ ਅਕਾਲੀ ਦਲ ਵੱਲੋਂ ਬੋਲਦੇ ਹੋਏ ਹੁਣ ਚੋਣ ਅ, ਪ੍ਰਚਾਰ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਘਰ ਹਾਜ਼ਰੀ ਲਵਾ ਕੇ ਅ, ਇਰਾਦਾ ਹੈ ਵੀ ਕਰੀਏ।
ਬਿਲਕੁਲ ਬਿਲਕੁਲ, ਉਸ ਪਰਮਾਤਮਾ ਤੋਂ ਉੱਤੇ ਕੁਛ ਨਹੀਂ ਜੀ।
ਜੀ ਜੀ।
ਉਸ ਵਾਹਿਗੁਰੂ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਹਿਲਦਾ ਉਹਨਾਂ ਦੀ ਰਜ਼ਾ ਤੋਂ ਬਿਨਾਂ, ਤੇ ਅਸੀਂ ਕੀ ਚੀਜ਼ ਆ? ਤੇ ਅਸੀਂ ਪਰਮਾਤਮਾ ਅੱਗੇ, ਵਾਹਿਗੁਰੂ ਜੀ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨ ਆਏ ਆ ਕਿ ਸਾਡੀ ਚੜ੍ਹਦੀ ਕਲਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਚੜ੍ਹਦੀ ਕਲਾ ਹੋਵੇ।
ਤੇ ਨੌਜਵਾਨਾਂ ਨੂੰ ਕੀ ਸੁਨੇਹਾ ਹੈ ਕਿ ਨਸ਼ੇ ਛੱਡ ਕੇ, ਜਿਵੇਂ ਅੱਜ ਅਕਾਲੀ ਦਲ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਇਹਨਾਂ ਉਪਰਾਲਿਆਂ 'ਚ ਵੱਧ ਚੜ੍ਹ ਕੇ ਜਿਹੜਾ ਉਹ ਹਿੱਸਾ ਲਿਆ?
ਜੀ ਬਿਲਕੁਲ, ਨੌਜਵਾਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਨਸ਼ਿਆਂ 'ਚ ਕੁਝ ਨਹੀਂ ਰੱਖਿਆ। ਤੁਹਾਡੀਆਂ ਮਾਵਾਂ ਭੈਣਾਂ ਜਦੋਂ ਰੋਂਦੀਆਂ ਆ ਤੇ ਵੇਖੀਆਂ ਨਹੀਂ ਜਾਂਦੀਆਂ, ਕਿਉਂਕਿ ਉਹ ਨਸ਼ੇ ਦੇ ਸਤਾਏ ਹੋਏ ਆ ਲੋਕੀ। ਤੇ ਅਸੀਂ ਤਾਂ ਇਹੀ ਅਪੀਲ ਕਰ ਰਹੇ ਆ ਕਿ ਨਸ਼ਿਆਂ ਵਿਰੁੱਧ ਅਸੀਂ ਜੰਗ ਛੇੜਾਂਗੇ ਤੇ ਅਸੀਂ ਕਮੇਟੀਆਂ ਵੀ ਬਣਾਵਾਂਗੇ, ਪਿੰਡ ਪਿੰਡ ਜਾ ਕੇ ਉਹ ਕਮੇਟੀਆਂ ਜਿਹੜੀਆਂ ਨਸ਼ਿਆਂ ਦੇ ਵਿਰੁੱਧ ਕੰਮ ਕਰਨਗੀਆਂ। ਤੇ ਉਸ ਸਿਲਸਿਲੇ ਨੂੰ ਲੈ ਕੇ ਹੀ ਅਸੀਂ ਜਿਹੜਾ ਆ ਅੱਜ ਦਸਤਾਰ ਜਿਹੜੀ ਆ ਸਾਰਿਆਂ ਨੂੰ ਸਜਾ ਰਹੇ ਆ, ਗੁਰੂ ਵਾਲੇ ਬਣਾ ਰਹੇ ਆ।
ਭੈਣ ਜੀ, ਸਾਰੇ ਦੇ ਵਰਕਰ ਜਾਂ ਪੰਚਾਇਤਾਂ ਜਿਹੜੀਆਂ ਉਹ ਪਹਿਲਾਂ ਹੀ ਅਕਾਲੀ ਦਲ ਚ ਆ ਚੁੱਕੀਆਂ ਹੈ, ਹੁਣ ਰਹਿੰਦੀ ਖੁੰਦੀ ਕਸਰ ਇਸ ਮਹੀਨੇ 'ਚ ਪੂਰੀ ਹੋ ਜਾਊਗੀ?
ਬਿਲਕੁਲ ਹੋਏਗੀ ਜੀ, ਤੁਹਾਡੇ ਸਾਹਮਣੇ ਹੀ ਆ ਕਿੱਦਾਂ ਧੜਾ ਧੜ ਜਿਹੜੇ ਆ ਅਹ, ਕਾਂਗਰਸ ਦੇ, ਆਮ ਆਦਮੀ ਦੇ ਜਿਹੜੇ ਆ ਸਰਪੰਚ, ਪੰਚ, ਐਮਸੀ ਜਿਹੜੇ ਆ ਸਾਡੇ ਅਹ, ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਜੁਆਇਨ ਕਰ ਰਹੇ ਆ, ਕਿਉਂਕਿ ਉਹ ਕਹਿ ਰਹੇ ਕਿ ਸਾਡੇ ਵਰਕਰਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਅਹ, ਆਮ ਜਨਤਾ ਦੀ ਕੀ ਸੁਣਵਾਈ ਹੋਏਗੀ। ਤੇ ਬਹੁਤ ਹੀ ਉਤਸ਼ਾਹ ਅਹ, ਨਾਲ ਜਿਹੜੇ ਆ ਸਾਰੇ ਜਿਹੜੇ ਆ ਅਕਾਲੀ ਦਲ ਜਿਹੜੀ ਪਾਰਟੀ ਆ ਉਹ ਜੁਆਇਨ ਕਰ ਰਹੇ ਨੇ, ਤਾਂ ਜੋ ਆਪਣੀ ਖੇਤਰੀ ਪਾਰਟੀ ਆ ਸਕੇ ਪੰਜਾਬ ਵਿੱਚ।
ਜੀ।
ਧੰਨਵਾਦ।
ਹਾਂਜੀ ਗਿਆਨੀ ਜੀ, ਅੱਜ ਜਿਹੜਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਬਾਬਾ ਬੁੱਢਾ ਸਾਹਿਬ ਜੀ ਦਾ, ਤੇ ਇੱਥੇ ਵੀਰਾਂ ਵੱਲੋਂ ਬਹੁਤ ਸੋਹਣਾ ਉਪਰਾਲਾ ਹੈ, ਕੀ ਸੁਨੇਹਾ ਸੰਗਤ ਨੂੰ, ਅੱਜ ਤੁਸੀਂ ਵੀ ਪਹੁੰਚੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਉਹਨਾਂ ਦੇ ਸਾਲਾਨਾ ਜੋੜ ਮੇਲੇ ਤੇ ਅੱਜ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਗੁਰੂ ਕੀਆਂ ਸੰਗਤਾਂ, ਪੰਥ ਨਤਮਸਤਕ ਹੋ ਰਿਹਾ। ਮੈਂ ਜਿੱਥੇ ਅੱਜ ਦੇ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ, ਉੱਥੇ ਮੈਂ ਦੇਖ ਕੇ ਆਇਆ ਵਾਂ ਕਿ ਦਰਸ਼ਨ ਕਰਨ ਵਾਲਿਆਂ ਦੀ ਬਹੁਤ ਲੰਬੀ ਕਤਾਰ ਆ, ਦੀਵਾਨ ਹਾਲ ਵੀ ਭਰਿਆ, ਲੰਗਰਾਂ 'ਚ ਵੀ ਆ। ਇਸੇ ਤਰ੍ਹਾਂ ਗੁਰੂ ਕੀ ਸੰਗਤ ਆਪਣੇ ਗੁਰੂ ਸਾਹਿਬ ਦੇ ਨਾਲ ਜੁੜੀ ਰਵੇ। ਅਸੀਂ ਗੁਰੂ ਸਾਹਿਬ ਦੇ ਦਿੱਤੇ ਹੋਏ ਅਸੂਲਾਂ ਦੇ ਉੱਤੇ ਚੱਲੀਏ, ਸਿਧਾਂਤਾਂ ਦੇ ਉੱਤੇ ਚੱਲੀਏ। ਬਾਕੀ ਇੱਥੇ ਧਰਮ ਪ੍ਰਚਾਰ ਦੇ ਲਈ ਜਿਹੜੇ ਵੀ ਉਪਰਾਲੇ ਆ, ਜੋ ਇੱਥੇ ਯੂਥ ਅਕਾਲੀ ਦਲ ਵੱਲੋਂ ਦਸਤਾਰਾਂ ਦਾ ਕੈਂਪ ਲਾਇਆ ਗਿਆ ਆ, ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ, ਤੇ ਮੈਂ ਹੁਣੇ ਲੰਘ ਰਿਹਾ ਸੀ ਤੇ ਇਹ ਸਰਦਾਰ ਸਾਹਿਬ ਇੱਥੇ ਲੈ ਕੇ ਆਏ ਆ। ਮੈਨੂੰ ਬੜੀ ਖੁਸ਼ੀ ਆ ਵੀ ਸਾਡੀ ਜਵਾਨੀ ਮੁੜ ਰਹੀ ਆ। ਇਹ ਸਰਦਾਰ ਸਾਹਿਬ, ਇਹਨਾਂ ਦਾ ਪੂਰਾ ਨਾਮ ਹੈਗਾ ਸਰਦਾਰ ਜਗਜੀਤ ਸਿੰਘ।
ਜਗਜੀਤ
ਮੈਂ ਇਹਨਾਂ ਨੂੰ ਤਿੰਨ ਕੁ ਮਹੀਨੇ ਪਹਿਲਾਂ ਮਿਲਿਆ ਸੀ, ਉਦੋਂ ਥੋੜੀ ਦਾੜੀ ਕੱਟਦੇ, ਤੇ ਇਹਨਾਂ ਨੂੰ ਕਹਿਣ ਦੇ ਉੱਤੇ ਹੀ ਗੁਰੂ ਦੀ ਇੰਨੀ ਬਖਸ਼ਿਸ਼ ਹੋਈ ਵੀ ਇਹਨਾਂ ਨੇ ਦਾੜਾ ਰੱਖ ਲਿਆ।
ਬੋਲੇ ਸੋ ਨਿਹਾਲ।
ਇਹੋ ਹੀ ਆ ਕਿ ਸਾਡੀ ਜਿਹੜੀ ਜਵਾਨੀ ਆ ਵਾਪਸ ਮੁੜੇ। ਤੁਹਾਡਾ ਕੀ ਨਾਮ ਆ?
ਮੇਰਾ ਜੀ ਦਾਨਿਸ਼ ਗੁਪਤਾ ਜੀ।
ਆਨੰਦ ਗੁਪਤਾ। ਤੁਹਾਡਾ ਕੀ ਨਾਮ ਆ?
ਮੇਰਾ ਦਲਜੀਤ ਸਿੰਘ।
ਆ ਦਲਜੀਤ ਸਿੰਘ ਹੋਣੀ ਵੀ ਸਾਬਤ ਸੂਰਤ ਹੋਣ ਪੂਰੇ। ਪੱਗਾਂ ਤੁਸੀਂ ਬਾਹਲੀਆਂ ਸੋਹਣੀਆਂ ਬੰਨੀਆਂ। ਆਪਾਂ ਇਹ ਸਾਰਿਆਂ ਦਾ ਹੀ ਫਰਜ਼ ਆ ਵੀ ਆਪਾਂ ਪੂਰਨ ਰੂਪ ਦੇ ਵਿੱਚ ਆਈਏ।
ਇਹ ਬਾਬਾ ਜੀ ਹਿੰਦੂ ਪਰਿਵਾਰ ਤੋਂ ਹੈ ਜੀ।
ਹਾਂ, ਬਹੁਤ ਵਧੀਆ ਸੋਹਣਾ ਲੱਗ ਰਿਹਾ। ਦਸਤਾਰ ਹਰ ਇੱਕ ਬੰਨ ਸਕਦਾ, ਸਜਾ ਸਕਦਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਗੁਰੂ ਵਾਲੇ ਬਣੀਏ, ਗੁਰੂ ਦੇ ਆਸ਼ੇ 'ਚ ਚੱਲੀਏ, ਮਿਲ ਜੁਲ ਕੇ ਰਹੀਏ, ਪੰਥ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰੀਏ।
ਜਦੋਂ ਸਾਹਿਬ, ਜਿਸ ਤਰੀਕੇ ਨਾਲ ਲੰਗਰ ਚੱਲ ਰਿਹਾ ਅੱਜ ਦੇ ਸਮੇਂ ਤੇ, ਕਿਤੇ ਨਾ ਕਿਤੇ ਸਿੱਖ ਸੰਗਤ ਦੇ ਵਿੱਚੋਂ ਸਵਾਲ ਆ ਜਾਂਦਾ, ਉਹ ਕਹਿੰਦੇ ਆਪਾਂ ਇੱਕ ਵੱਖਰੇ ਲੰਗਰ ਸ਼ੁਰੂ ਕਰ ਲਏ ਇਟਾਲੀਅਨ ਪੀਜ਼ਿਆਂ ਦੇ, ਬਾਹਰਲੀਆਂ ਚੀਜ਼ਾਂ ਦੇ, ਤੇ ਘੱਟੋ ਘੱਟ ਇਹ ਜੇ ਲੰਗਰ ਸ਼ੁਰੂ ਹੋ ਜਾਣ ਤੇ ਲੱਗਦਾ ਕਿ ਜਿਹੜੀ ਜਵਾਨੀ ਹੈ ਪੰਜਾਬ ਦੀ ਉਹ ਕਿਤੇ ਨਾ ਸਹੀ ਰਸਤੇ ਤੇ ਤੁਰ ਪਊਗੀ, ਸਿੱਖੀ ਨਾਲ ਜੁੜੇਗੀ ਵੱਧ ਤੋਂ ਵੱਧ।
ਲੰਗਰ ਤੇ ਵੇਖੋ ਇਹੋ ਚੰਗੇ ਲੱਗਦੇ ਜਿਹੜਾ ਇਹ ਜਗਜੀਤ ਸਿੰਘ ਹੋਣੀ ਲਾ ਕੇ ਬੈਠੇ ਆ। ਬਾਕੀ ਜਿਹੜੇ ਗੁਰੂ ਕੇ ਲੰਗਰ ਆ ਉਹ ਜ਼ਿਆਦਾ ਤੋਂ ਜ਼ਿਆਦਾ ਜੋ ਗੁਰੂ ਦੀ ਮਰਿਆਦਾ ਵਾ ਸਾਦੇ ਹੀ ਚਾਹੀਦੇ ਆ, ਔਰ ਪੰਗਤ ਸੰਗਤ ਦਾ ਸਿਧਾਂਤ ਹੈਗਾ। ਬਾਕੀ ਸਾਨੂੰ ਹੋਰ ਜੋ ਵੀ ਕੰਮ ਦੇ ਉੱਤੇ, ਕਾਰਜ ਉੱਤੇ ਕੌਮ ਦੀ ਚੜ੍ਹਦੀ ਕਲਾ ਦੇ ਲਈ ਤਤਪਰ ਰਹਿਣਾ ਚਾਹੀਦਾ। ਮੈਂ ਨੌਜਵਾਨਾਂ ਦੇ ਇਸ ਉਪਰਾਲੇ ਨੂੰ ਐਪਰੀਸ਼ੀਏਟ ਕਰਦਾ ਔਰ ਗੁਰੂ ਅੱਗੇ ਅਰਦਾਸ ਕਰਦਾ ਕਿ ਪੰਜਾਬ ਦੇ ਵਿੱਚ ਇਦਾਂ ਹੀ ਨੌਜਵਾਨ ਦਸਤਾਰਾਂ ਸਜਾਉਣ, ਗੁਰੂ ਵਾਲੇ ਬਣਨ, ਤੇ ਅਸੀਂ ਸਾਰੇ ਜਾਣੇ ਹੀ ਆਪਣੇ ਪੰਥ ਦੇ ਵਿੱਚ ਰਹਿੰਦਿਆਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਅੰਮ੍ਰਿਤ ਛਕ ਕੇ ਗੁਰੂ ਪੰਥ ਦਾ ਵੀ ਹਿੱਸਾ ਬਣੀਏ, ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਤੇ ਇਤਫਾਕ ਨਾਲ ਰਹੀਏ। ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ। ਅਸੀਂ ਹਮੇਸ਼ਾ ਹੀ ਗੁਰੂਆਂ ਨੂੰ ਨਤਮਸਤਕ ਆ ਤੇ ਗੁਰੂਆਂ ਦਾ ਇਹ ਸਿਧਾਂਤ ਆ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਸਿੱਖ ਜਿਹੜਾ ਵਾ ਨਾ ਕੋ ਬੈਰੀ ਨਹੀਂ ਬੇਗਾਨਾ ਦਾ ਸਿਧਾਂਤ ਮੰਨਦਾ ਤੇ ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਕੌਮ ਦੀ ਚੜ੍ਹਦੀ ਕਲਾ ਨੂੰ ਵੀ ਪਹਿਲ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।